ਸ਼ਹੀਦਾਂ ਤੁਹਾਡੀ ਸੋਚ ਤੇ ਆਵਾਜ਼ ਆਵਾਜ਼ C I T U ਜਿੰਦਾਬਾਦ, ਜਿੰਦਾਬਾਦ, C I T U ਜਿੰਦਾਬਾਦ, ਜਿੰਦਾਬਾਦ। ਕਾਂਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਾਂਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਦੇਖੋ, ਅਹ ਸਾਰੀ ਦੁਨੀਆ ਦੇ ਅੰਦਰ ਪਹਿਲੀ ਮਈ ਦਾ ਦਿਵਸ ਆ ਜਿਹੜਾ, ਉਹ ਅਠਾਰਾਂ ਸੌ ਛਿਆਸੀ ਚ ਜਦੋਂ ਸ਼ਿਕਾਗੋ ਦੇ ਅੰਦਰ ਪੀਸਫੁਲੀ ਮਜ਼ਦੂਰ ਆਪਣੀਆਂ ਮੰਗਾਂ ਲਈ ਮਾਰਚ ਕਰ ਰਹੇ ਸਨ, ਉਸ ਸਮੇਂ ਇੱਕ ਬੀਬੀ ਦੇ ਕੁੱਛੜ ਬੱਚਾ ਚੱਕਿਆ ਸੀ ਜਿਹੜਾ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਇਆ। ਤੇ ਇਸ ਲਈ ਉਸ ਤੋਂ ਬਾਅਦ ਫਿਰ ਮਜ਼ਦੂਰਾਂ ਨੇ ਆਪਣੇ ਝੰਡੇ ਦਾ ਰੰਗ ਆ ਜਿਹੜਾ, ਅਸਲ 'ਚ ਇਹ ਸਾਡੇ ਬੱਚੇ ਦੇ ਅਹ, ਖੂਨ ਨਾਲ ਰੰਗਿਆ ਹੋਇਆ ਝੰਡਾ ਹੈ। ਉਹ ਅਠਾਰਾਂ ਸੌ ਛਿਆਸੀ ਤੋਂ ਬਾਅਦ ਦੁਨੀਆ ਭਰ ਦੇ ਮਜ਼ਦੂਰਾਂ ਨੇ ਅਹ, ਇਸ ਦਿਨ ਨੂੰ, ਅਹ, ਪਹਿਲੀ ਮਈ ਦਾ ਦਿਨ ਆ ਜਿਹੜਾ, ਉਹ ਮਜ਼ਦੂਰ ਦਿਵਸ ਦੇ ਮਨਾਉਣ ਤੇ ਫੈਸਲਾ ਕੀਤਾ। ਔਰ ਉਹਦੇ 'ਚ ਦੁਨੀਆ 'ਚ ਸਾਰੀ ਦੁਨੀਆ ਦੇ ਅੰਦਰ ਅੱਠ ਘੰਟੇ ਦੀ ਜਿਹੜੀ ਦਿਹਾੜੀ ਆ, ਉਸ ਨੂੰ ਪ੍ਰਵਾਨ ਕਰਾਇਆ ਮ- ਦੁਨੀਆ ਭਰ ਦੇ ਮਜ਼ਦੂਰਾਂ ਨੇ। ਦੁਨੀਆ ਦੇ ਅੰਦਰ ਇੱਕੋ ਹੀ ਅਹ, ਦਿਹਾੜਾ ਹੈ ਜਿਹੜਾ ਸਾਰੀ ਦੁਨੀਆ 'ਚ ਮਨਾਇਆ ਜਾਂਦਾ, ਉਹ ਪਹਿਲੀ ਮਈ ਦਾ ਹੈ। ਅੱਗੇ ਨਹੀਂ, ਪਹਿਲਾਂ ਚੌਦਾਂ ਘੰਟੇ, ਪੰਦਰਾਂ ਜਾਂ ਸਾਰੀ ਸਾਰੀ ਦਿਹਾੜੀ ਕੰਮ ਤੇ ਲਾਈ ਰੱਖਣਾ। ਫਿਰ ਜੇ ਅੱਠ ਘੰਟੇ ਤੋਂ ਵੱਧ ਸਾਡੇ ਦੇਸ਼ ਵਿੱਚ ਵੀ ਕਾਨੂੰਨ ਬਣਿਆ ਸੀ, ਅੰਗਰੇਜ਼ਾਂ ਦੇ ਸਮੇਂ ਵੀ ਲੜ ਕੇ ਇਹ ਲਾਗੂ ਕਰਾਇਆ। ਪਰ ਅੱਜ ਜਿਹੜੀ ਮੋਦੀ ਦੀ ਸਰਕਾਰ ਆ, ਇਸ ਨੇ ਇਸ ਕਾਨੂੰਨ ਨੂੰ ਤੋੜ ਕੇ ਚਾਰ ਕੋਡਾਂ ਵਿੱਚ ਬਦਲ ਦਿੱਤਾ ਤੇ ਦਿਹਾੜੀ ਦਾ ਜਿਹੜਾ ਟਾਈਮ ਪੀਰੀਅਡ ਆ, ਉਹ ਬਾਰਾਂ ਘੰਟੇ ਕਰ ਦਿੱਤਾ। ਤੇ ਉਹਦੇ ਵਾਸਤੇ ਅਸੀਂ ਪਾਰਲੀਮੈਂਟ ਦੇ ਅੰਦਰ ਵੀ, ਪਾਰਲੀਮੈਂਟ ਦੇ ਬਾਹਰ ਵੀ, ਸਾਡੇ ਮਜ਼ਦੂਰ ਜਮਾਤ C I T U, ਸਾਰੀਆਂ ਟ੍ਰੇਡ ਯੂਨੀਅਨਾਂ, ਸਾਡੀ ਪਾਰਟੀ ਵੱਲੋਂ ਵੀ ਅਸੀਂ ਕਹਿੰਦੇ ਆ ਵੀ ਉਹ ਅੱਠ ਘੰਟੇ ਵਾਲਾ ਜਿਹੜਾ ਦਿਹਾੜੀ ਆ, ਉਹਦੇ ਨਾਲ ਹੀ ਮਜ਼ਦੂਰ ਮਸਾਂ ਬਚਦਾ। ਬਾਰਾਂ ਘੰਟੇ ਨਾਲ ਤਾਂ ਉਹ ਸਮੇਂ ਤੋਂ ਪਹਿਲਾਂ ਹੀ ਉਹਦੀ ਮੌਤ ਹੋ ਜਾਏਗੀ। ਬਾਰਾਂ ਘੰਟੇ ਕੰਮ ਕਰਕੇ ਅਹ, ਮਤਲਬ ਇੰਨਾ ਮਸ਼ੀਨ ਦੇ ਉੱਤੇ ਤੁਹਾਨੂੰ ਮਸ਼ੀਨ ਦੀ ਤਰ੍ਹਾਂ ਕੰਮ ਕਰਨਾ ਪਏਗਾ। ਸਭ ਤੋਂ ਤਰਾਸਦੀ ਦੀ ਗੱਲ, ਜਿਹੜੀ ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ, ਮਤਲਬ ਜਿਹੜੀ ਇਹ ਕਹਿੰਦੀ ਆ ਵੀ ਅਸੀਂ ਤਾਂ ਮੋਦੀ ਦੇ ਨਾਲ ਸਾਡੀ ਲੜਾਈ ਹੈ, ਪਰ ਆ ਮਜ਼ਦੂਰਾਂ ਦੇ ਕਾਨੂੰਨਾਂ ਦੇ ਸਵਾਲ ਤੇ ਸਭ ਤੋਂ ਪਹਿਲਾਂ ਜੇ ਨੋਟੀਫਿਕੇਸ਼ਨ ਕੀਤਾ ਬਾਰਾਂ ਘੰਟੇ ਵਾਲਾ, ਜਿਹੜਾ ਦੇਸ਼ ਦੀ ਸਰਕਾਰ ਨੇ, ਪਾਰਲੀਮੈਂਟ ਨੇ ਪਾਸ ਕੀਤਾ, ਤਾਂ ਉਹ ਪੰਜਾਬ ਸਰਕਾਰ ਤੇ ਦਿੱਲੀ ਦੀ ਸਰਕਾਰ ਨੇ ਉਹਨੂੰ ਨੋਟੀਫਿਕੇਸ਼ਨ ਕਰਕੇ ਇੰਪਲੀਮੈਂਟ ਕੀਤਾ ਹੈਗਾ। ਤੇ ਇਹਦਾ ਮਤਲਬ ਆ ਲੋਕਾਂ ਨੂੰ ਦਿਖਾਉਣ ਵਾਸਤੇ ਵਿਰੋਧੀ ਨੇ, ਅੰਦਰੋਂ ਮਿਲੇ ਹੋਏ। ਸਾਰਿਆਂ ਲਈ ਲੜਦੇ ਆ, ਦਿਹਾੜੀਦਾਰਾਂ ਲਈ ਵੀ ਲੜਦੇ ਆ। ਅਸੀਂ ਤਾਂ ਇਹ ਕਹਿੰਦੇ ਆ ਦਿਹਾੜੀ ਘੱਟੋ ਘੱਟ ਸੱਤ ਸੌ ਰੁਪਈਆ ਹੋਣੀ ਚਾਹੀਦੀ ਹੈ ਤੇ ਇਹ ਮਜ਼ਦੂਰਾਂ ਦੀ ਸਮਝ ਦਾ ਵੀ ਇੱਕ ਪਾਰਟ ਬਣਨਾ ਚਾਹੀਦਾ ਵੀ ਮਜ਼ਦੂਰ ਇਕਮੁੱਠ ਹੋ ਕੇ ਕੌਣ ਲੜ ਸਕਦਾ। ਤੇ ਅੱਜ ਦੇਸ਼ ਦੇ ਅੰਦਰ ਇੱਕੋ ਇੱਕ ਸਾਡੀ ਸਰਕਾਰ ਆ ਕੇਰਲਾ ਦੇ ਅੰਦਰ ਜਿਹੜੀ ਸੱਤ ਸੌ ਰੁਪਈਆ ਦਿਹਾੜੀ ਦਿੰਦੀ ਆ, ਮਤਲਬ ਕਹਿਣ ਨੂੰ ਨਹੀਂ, ਇਹ ਮਤਲਬ ਰਿਜ਼ਰਵ ਬੈਂਕ ਆਫ ਇੰਡੀਆ
ਕੇਰਲਾ ਜੀ ਥੋੜੀ ਸਰਕਾਰ ਹੈ, ਸੱਤ ਸੌ ਦਿੰਦੀ ਹੈ, ਪੂਰੇ ਇੰਡੀਆ ਚੋਂ ਇੰਪਲੀਮੈਂਟ ਕਿਉਂ ਨਹੀਂ ਹੋ ਰਿਹਾ?
ਹਾਂ।
ਲੋਕ
ਪੂਰੇ ਇੰਡੀਆ 'ਚ ਉਸ ਲੈਵਲ ਦੀ ਮੂਵਮੈਂਟ ਬਣਨ ਦਾ ਸਵਾਲ ਆ, ਜੇ ਉਸ ਲੈਵਲ ਦੀ ਮੂਵਮੈਂਟ ਬਣੇ ਤਾਂ ਇਹ ਸੰਭਵ ਹੈ।
ਜਾਂ ਤੁਹਾਡੇ ਕੋਲ ਲੀਡਰ ਨਹੀਂ ਉਸ ਲੈਵਲ ਦੇ
ਨਹੀਂ ਨਹੀਂ, ਇਹ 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 ਨਹੀਂ ਇਸ਼ੂ ਹੈ ਵੀ ਲੀਡਰ ਨਹੀਂ ਹੈ, ਪਰ ਇਹ ਮ- ਮਜ਼ਦੂਰਾਂ ਦੀ ਸਮਝ ਦਾ ਵੀ ਇੱਕ ਹਿੱਸਾ ਬਣਨ ਦਾ ਸਵਾਲ ਆ। ਜਦੋਂ ਮਜ਼ਦੂਰ ਇਸ ਗੱਲ ਨੂੰ ਪੂਰਨ ਤੌਰ ਤੇ ਸਮਝਣਗੇ ਤਾਂ ਲਾਜ਼ਮੀ ਤੌਰ ਦੇ ਉੱਤੇ ਡੀਸੀ ਰੇਟ ਵਾਲੇ ਜਾਂ ਜਿਹੜੇ ਕੱਚੇ ਮੁਲਾਜ਼ਮ ਆ, ਅਸੀਂ ਤਾਂ ਸਭ ਲਈ ਕਹਿੰਦੇ ਆ ਘੱਟੋ ਘੱਟ ਉਹਨਾਂ ਨੂੰ ਛੱਬੀ ਹਜ਼ਾਰ ਰੁਪਈਆ ਤਨਖਾਹ ਦਿਓ ਤੁਸੀਂ, ਚਾਹੇ ਕੱਚੇ ਆ ਚਾਹੇ ਪੱਕੇ ਨੇ, ਕਿਉਂਕਿ ਮਹਿੰਗਾਈ ਦੇ ਯੁੱਗ ਦੇ ਵਿੱਚ ਗੁਜ਼ਾਰਾ ਹੀ ਨਹੀਂ ਹੋ ਸਕਦਾ ਇਹ ਤੋਂ ਘੱਟ ਪੈਸਿਆਂ ਨਾਲ। ਇਹ ਅਸੀਂ ਲਗਾਤਾਰ ਲੜਦੇ ਹਾਂ ਤੇ ਅੱਜ ਵੀ ਅਸੀਂ ਲੜਾਈ ਦੇ ਮੈਦਾਨ 'ਚ, ਔਰ ਇਸ ਦਿਨ ਦੇ ਉੱਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਮਜ਼ਦੂਰਾਂ ਕੋਲ ਇੱਕ ਮੌਕਾ ਹੈ। ਸਮੁੱਚੇ ਦੇਸ਼ ਦੇ ਮਜ਼ਦੂਰਾਂ ਨੂੰ, ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ, ਮਿਹਨਤਕਸ਼ ਆਵਾਮ ਨੂੰ ਅੱਜ ਇਹ ਨਿਰਣਾ ਕਰਨਾ ਚਾਹੀਦਾ, ਜਿਹੜੀਆਂ ਵੋਟਾਂ ਆ ਰਹੀਆਂ ਨੇ ਇਹਨਾਂ ਵੋਟਾਂ ਦੇ ਅੰਦਰ ਸਾਨੂੰ ਕਾਰਪੋਰੇਟ ਤੇ ਫਿਰਕੂਆਂ ਦੇ ਗੱਠਜੋੜ ਦੇ ਖਿਲਾਫ ਆਪਣੀ ਵੋਟ ਦਾ ਇਸਤੇਮਾਲ ਕਰਕੇ ਸਰਕਾਰ ਨੂੰ ਲਾਂਭੇ ਕਰਨਾ ਚਾਹੀਦਾ। ਪੰਜਾਬ ਦੇ ਸੰਦਰਭ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਰਪੋਰੇਟ ਤੇ ਫਿਰਕੂਆਂ ਦਾ ਗੱਠਜੋੜ ਜਿਹੜਾ ਮੋਦੀ ਦੀ ਅਗਵਾਈ ਵਿੱਚ ਆ ਤੇ ਜਿਹੜੇ ਝਾੜੂ ਵਾਲੇ ਨੇ, ਇਹਨਾਂ ਨੂੰ ਹਰ ਕੀਮਤ ਤੇ ਹਰਾਇਆ ਜਾਵੇ। ਅਸੀਂ ਇਹ ਪ੍ਰਣ ਕਰਦੇ ਹਾਂ ਅੱਜ ਦੇ ਦਿਨ ਦੇ ਉੱਤੇ ਵੀ ਉਹਨਾਂ ਨੂੰ ਹਰਾ ਕੇ ਇੱਕ ਬਦਲਵਾਂ ਜਿਹੜਾ ਪ੍ਰਬੰਧ ਆ, ਉਹ ਸਿਸਟਮ ਆ ਜਿਹੜਾ ਕਾਇਮ ਕਰਨਾ ਚਾਹੀਦਾ।
ਮੈਂ ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਪ੍ਰਧਾਨ C I T U. ਅਸੀਂ ਇੱਕ ਮਈ ਦਾ ਦਿਹਾੜਾ ਮਨਾਇਆ ਅਠਾਰਾਂ ਸੌ ਛਿਆਸੀ ਦੇ ਵਿੱਚ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ। ਉੱਥੇ ਫੈਕਟਰੀ ਦੇ ਗੇਟ ਤੇ ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ, ਜਦ ਕਿ ਜਿਹੜਾ ਸਰਕਾਰਾਂ ਤੋਂ ਸੋਲਾਂ ਸੋਲਾਂ ਘੰਟੇ ਕੰਮ ਕਰਾਇਆ ਜਾਂਦਾ ਸੀਗਾ, ਉਹਦਾ ਸੰਘਰਸ਼ ਕਰਕੇ ਤੇ ਉੱਥੇ ਸਰਕਾਰਾਂ ਵੱਲੋਂ ਗੋਲੀ ਤੇ ਬੰਬ ਚਲਾਏ ਗਏ, ਜਦ ਕਿ ਉੱਥੇ ਸਾਡੇ ਬਹੁਤ ਸਾਥੀ ਸ਼ਹੀਦ ਹੋਏ, ਬੱਚੇ ਵੀ ਸ਼ਹੀਦ ਹੋਏ। ਇਹ ਦਿਨ ਨੂੰ ਅਸੀਂ ਉਸ ਦਿਨ ਤੋਂ ਮਨਾਉਂਦੇ ਆ ਰਹੇ ਹਾਂ। ਅੱਜ ਅਸੀਂ ਮਲੇਰਕੋਟਲੇ ਦੇ ਵਿੱਚ ਸਭ ਮੇਨ ਸੱਠੇ ਬਾਜ਼ਾਰ 'ਚ, ਮਦੇਵੀ ਫਾਟਕ ਦੇ ਦਫ਼ਤਰਾਂ ਤੇ, ਸੁਰਿੰਦਰਾ ਸਟੀਲ 'ਚ ਤੇ ਬਾਕੀ ਭੱਠਿਆਂ ਤੇ ਵੀ ਸਾਰੇ ਇਹ ਝੰਡੇ ਚੜਾ ਕੇ ਆਏ ਹਾਂ। ਅੱਜ ਦੇ ਦਿਨ ਨੂੰ ਅਸੀਂ ਜਿਹੜਾ ਮੇਨ ਅੱਜ ਦੇਖ ਰਹੇ ਹਾਂ, ਜਿਹੜਾ ਚੁਤਾਲੀ ਲੇਬਰ ਕਾਨੂੰਨ ਬਣੇ ਹੋਏ ਸੀਗੇ ਲੇਬਰ ਦੇ ਹੱਕ ਦੇ ਵਿੱਚ, ਉਹ ਮੋਦੀ ਸਰਕਾਰ ਨੇ ਉਹ ਚਾਰ ਲੇਬਰ ਕੋਡ ਹੀ ਬਣਾ ਦਿੱਤੇ, ਜਿਹਦੇ ਵਿੱਚ ਆਉਂਦਾ ਕਿ ਵੀ ਕਿਸੇ ਫੈਕਟਰੀ 'ਚ ਯੂਨੀਅਨ ਨਾ ਬਣੇ ਤੇ ਕਿਸੇ ਨੂੰ ਗ੍ਰੈਚੁਇਟੀ ਵਗੈਰਾ ਜਿਹੜਾ ਫੰਡ ਆ ਈ ਈ ਐਸ I ਆ ਵੀ ਇਦਾਂ ਦੀਆਂ ਨਾ ਮਿਲਣ, ਉਹਦੇ ਕਰਕੇ ਅਸੀਂ ਅੱਜ ਆ ਜਿਹੜਾ ਬੀਜੇਪੀ ਦੇ ਖਿਲਾਫ ਲੋਕਾਂ ਨੂੰ ਲਾਭਬੰਦ ਕਰਨ ਵਾਸਤੇ ਵੀ ਅਸੀਂ ਲੋਕਾਂ ਨੂੰ ਮੀਟਿੰਗਾਂ ਕਰਕੇ ਕਰ ਰਹੇ ਹਾਂ ਤੇ ਅੱਗੇ ਵੀ ਕਰਾਂਗੇ ਵੀ ਬੀਜੇਪੀ ਨੂੰ ਹਰਾਉਣ ਵਾਸਤੇ ਸਾਰੇ ਪਿੰਡਾਂ ਦੇ ਵਿੱਚ ਡਟ ਜੋ ਮੀਟਿੰਗਾਂ ਕਰੋ ਤੇ ਬੀਜੇਪੀ ਦੇ ਜੋ ਲੇਬਰ ਕੋਡ ਲਾਗੂ ਕਰੇ ਨੇ, ਸਾਡੀ ਪੰਜਾਬ ਸਰਕਾਰ ਨੇ ਵੀ ਉਹਨੂੰ ਉਰੇ ਲਾਗੂ ਨੋਟੀਫਿਕੇਸ਼ਨ ਕਰ ਦਿੱਤਾ ਸੀ, ਜਦ ਕਿ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਤੇ ਲੋਕਾਂ ਨੂੰ ਜਾਣੂ ਕਰਾਉਂਦੇ ਹਾਂ। ਦੇਖੋ, ਅਸੀਂ ਪਹਿਲਾਂ ਵੀ ਪ੍ਰੈਸ ਵਾਲੇ ਜਾਣੂ ਨੇ ਇਸ ਚੀਜ਼ ਤੋਂ ਵੀ ਇਹ ਜਿਹੜੀਆਂ ਸਰਮਾਏਦਾਰ ਪਾਰਟੀਆਂ ਨੇ, ਇਹ ਪਾਰਟੀਆਂ ਦਾ ਤਾਂ ਰੁਝਾਨ ਹੀ ਇਹੀ ਆ, ਇਹਨਾਂ ਨੇ ਇੱਕ ਦੂਜੇ ਕੰਨੀ ਹੀ ਦਲ ਬਦਲੀਆਂ ਕਰੀ ਜਾਣੇ ਨੇ। ਅਸੀਂ ਤਾਂ ਲੋਕਾਂ ਨੂੰ ਸਮਝਾਉਂਦੇ ਆ ਵੀ ਮਜ਼ਦੂਰਾਂ ਦੀ ਪਾਰਟੀ CPIM ਨਾਲ ਲੱਗੋ, ਵੋਟਾਂ ਪਾਓ, ਕੇਰਲਾ ਵਰਗਾ ਰਾਜ ਲੈ ਕੇ ਆਓ। ਸਾਡੇ ਮਲੇਰਕੋਟਲੇ ਦੇ ਵਿੱਚ ਹਸਪਤਾਲ ਦੇ ਵਿੱਚ ਤੁਸੀਂ ਸਥਿਤੀ ਦੇਖੋ ਵੀ ਉੱਥੇ ਮਜ਼ਦੂਰਾਂ ਨੂੰ ਜਿਹੜੇ ਵਰਕਰ ਗੰਦ ਸਾਫ਼ ਕਰਦੇ ਨੇ, ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲ ਰਹੀ। ਅੱਜ ਸਾਡਾ ਐਮਐਲਏ ਮਲੇਰਕੋਟਲੇ ਦਾ, ਇਹ ਵੀ ਇੱਕ ਸਰਮਾਏਦਾਰ ਦੀ ਪਾਰਟੀ ਵਾਲੀਆਂ ਗੱਲਾਂ ਕਰਦਾਗਾ, ਸਾਡੇ ਮਜ਼ਦੂਰਾਂ ਨੂੰ ਮਿਲਦੇ ਨਹੀਂ। ਪਰ ਅਸੀਂ ਸਾਡੇ ਮਜ਼ਦੂਰਾਂ ਨੂੰ ਇਹ ਕਹਿੰਦੇ ਆ ਵੀ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਇਹਨਾਂ ਨੂੰ ਬੀਜੇਪੀ ਤੇ ਝਾੜੂ ਵਾਲਿਆਂ ਨੂੰ ਨਾ ਪਾਈਆਂ ਜਾਣ।